Welcome to Recent Times, ਮੈਂ mamoonrashid ਅੱਜ ਫੇਰ ਹਾਜ਼ਰ ਹਾਂ। ਆਪ ਸਭ ਜਾਣਦੇ ਹੋ ਕਿ ਕਿਸੇ ਬਿਹਤਰੀਨ ਮੁੱਦੇ ਦੇ ਉੱਪਰ ਜਾਂ ਕਿਸੇ ਖਾਸ ਮੁੱਦੇ ਦੇ ਉੱਪਰ ਜਾਂ ਕਿਸੇ ਸੈਂਸਿਟਿਵ ਮੁੱਦੇ ਦੇ ਉੱਪਰ ਅਕਸਰ ਗੱਲ ਕਰਦੇ ਰਹਿਣੇ ਇਸ ਪਲੇਟਫਾਰਮ ਤੋਂ। ਅੱਜ ਵੀ ਜਿਸ ਮੁੱਦੇ ਤੇ ਗੱਲ ਕਰਨੀ, ਉਹ ਬੜਾ ਸੈਂਸਿਟਿਵ ਔਰ ਬੜਾ ਇੱਕ ਜ਼ਰੂਰੀ ਮੁੱਦਾ ਹੈ ਜਿਹਦੇ ਤੇ ਅਸੀਂ ਗੱਲ ਕਰਨ ਲੱਗੇ ਹਾਂ। ਸਾਡੇ ਨਾਲ ਇਸ ਟਾਈਮ ਸਟੂਡੀਓ ਦੇ ਵਿੱਚ ਮੁਬੀਨ ਫਾਰੂਕੀ ਸਾਹਿਬ, ਜੋ ਪ੍ਰੈਜ਼ੀਡੈਂਟ ਹੈ ਮੁਸਲਿਮ ਫੈਡਰੇਸ਼ਨ ਆਫ ਪੰਜਾਬ ਦੇ, ਉਹ ਸਾਡੇ ਨਾਲ ਹੈ। ਅਸੀਂ ਇਹਨਾਂ ਨੂੰ ਕਾਲ ਕਰਦੇ ਰਹਿੰਦੇ ਹਾਂ ਅਲੱਗ-ਅਲੱਗ ਮੁੱਦਿਆਂ ਦੇ ਉੱਪਰ ਡਿਸਕਸ਼ਨ ਵਾਸਤੇ ਔਰ ਸ਼ੁਕਰਗੁਜ਼ਾਰ ਹਾਂ ਇਹਨਾਂ ਦੇ ਵੀ ਕਿ ਇਹ ਆਉਂਦੇ ਰਹਿੰਦੇ ਨੇ। ਅੱਜ ਦਾ ਜੋ ਮੁੱਦਾ ਹੈ, ਉਹ ਖਾਸ ਤੌਰ ਤੇ ਮੁਸਲਿਮ ਕਮਿਊਨਿਟੀ ਵਾਸਤੇ ਬੜਾ ਇੱਕ ਚਿੰਤਾ ਦਾ ਵਿਸ਼ਾ ਹੈ। ਵਕਫ ਐਕਟ ਉੱਨੀ ਸੌ ਪਚਾਨਵੇਂ ਦੇ ਵਿੱਚ ਚੇਂਜ ਹੋਣ ਜਾ ਰਹੀ ਹੈ, ਜਿਹਦੇ ਤੋਂ ਮੈਜੋਰਿਟੀ ਆਫ ਮੁਸਲਿਮਸ ਅਨਅਵੇਅਰ ਨੇ, ਜਿਨ੍ਹਾਂ ਨੂੰ ਪਤਾ ਨਹੀਂ ਹੈ ਕਿ ਵਕਫ ਐਕਟ ਕੀ ਹੈ, ਵਕਫ ਬੋਰਡ ਕੀ ਹੈ ਔਰ ਉਹ ਕੰਸਟੀਟਿਊਟ ਕਿਵੇਂ ਹੁੰਦਾ ਹੈ। ਇਸ ਸੰਬੰਧੀ ਇਹ ਇੱਕ ਬਿੱਲ ਜੋ ਹੈ ਰਾਜ ਸਭਾ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਉਸ ਬਿੱਲ ਦੇ ਮ- ਮਤਲਬ ਸੰਬੰਧੀ ਅਸੀਂ ਗੱਲ ਕਰਾਂਗੇ ਮੁਬੀਨ ਫਾਰੂਕੀ ਸਾਹਿਬ ਦੇ ਨਾਲ। ਆਓ ਸਭ ਤੋਂ ਪਹਿਲਾਂ ਆਪਾਂ welcome ਕਹੀਏ, ਫਿਰ ਆਪਾਂ ਗੱਲ ਕਰਦੇ ਹਾਂ। ਮੁਬੀਨ ਸਾਹਿਬ, welcome ਤੁਹਾਡਾ ਮੇਰੇ ਚੈਨਲ ਰੀਸੈਂਟ ਟਾਈਮ ਦੇ ਵਿੱਚ ਇੱਕ ਵਾਰ ਫੇਰ ਜੀ।
Thank you Mamoon Sahib.
Sir, ਜਿਸ ਤਰ੍ਹਾਂ ਡਿਟੇਲਿੰਗ ਦੇ ਵਿੱਚ ਮੈਂ ਦੱਸ ਹੀ ਦਿੱਤਾ ਹੈ ਕਿ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਜੋ ਇਹ ਵਕਫ ਐਕਟ ਉੱਨੀ ਸੌ ਪਚਾਨਵੇਂ ਹੈ, ਉਹ ਕੀ ਹੈ? ਸਭ ਤੋਂ ਪਹਿਲਾਂ ਤਾਂ ਇਹ ਸਾਡੇ ਆਡੀਅੰਸ ਨੂੰ ਦੱਸੋ।
ਮਾਮੂਨ ਸਾਹਿਬ, ਜੋ ਵਕਫ ਐਕਟ ਉੱਨੀ ਸੌ ਪਚਾਨਵੇਂ, ਜਦੋਂ ਤੁਹਾਨੂੰ ਸ਼ਾਇਦ ਤੁਹਾਡੀ ਨੌਲੇਜ ਦੇ ਵਿੱਚ ਹੋਊਗਾ ਔਰ ਹਰੇਕ ਮੁਸਲਮਾਨ ਦੀ ਨੌਲੇਜ ਦੇ ਵਿੱਚ ਹੋਵੇਗਾ ਕਿ ਜਦੋਂ ਪਾਰਟੀਸ਼ਨ ਹੋਈ ਸੀਗੀ ਤਾਂ ਉਸ ਟਾਈਮ ਸਾਡੇ ਜਿਹੜੇ ਪੁਰਖੇ ਸੀਗੇ, ਉਹ ਜਦੋਂ ਇੱਥੋਂ ਮਾਈਗ੍ਰੇਟ ਕਰ ਗਏ ਤਾਂ ਇੱਥੇ ਜਿਹੜੇ ਜ਼ਮੀਨਾਂ ਪਿੱਛੇ ਛੱਡ ਗਏ ਸੀਗੇ, ਉਹਨਾਂ ਨੂੰ ਮੈਨੇਜ ਕਰਨ ਵਾਸਤੇ ਪੂਰੇ ਇੱਥੇ ਨਹੀਂ ਇਕੱਲੇ, ਪੂਰੇ ਇੰਡੀਆ ਦੇ ਵਿੱਚ ਜਿਹੜੀਆਂ ਉਹਨਾਂ ਦੀਆਂ ਜ਼ਮੀਨਾਂ ਪਈਆਂ ਸੀਗੀਆਂ, ਤਾਂ ਕੁਛ ਤਾਂ ਉਹ ਆਪਣੇ ਜਿਉਂਦੇ ਜੀ ਜਿਵੇਂ ਕਿਸੇ ਨੇ ਵਕਫ ਕੀਤੀ ਹੋਵੇ ਅੱਲਾ ਦੇ ਨਾਮ ਦੇ ਉੱਪਰ, ਕਿਸੇ ਮਸਜਿਦਾਂ ਨੂੰ ਦੇਤੀ, ਕੋਈ ਕਬਰਸਤਾਨਾਂ ਲਈ ਦੇਤੀ। ਕੁਛ ਜਿਹੜੀਆਂ ਜ਼ਮੀਨਾਂ ਉਹ ਛੱਡ ਕੇ ਚਲੇ ਗਏ ਸੀਗੇ, ਤਾਂ ਉਹ ਜ਼ਮੀਨਾਂ ਦੀ ਮੈਨੇਜਮੈਂਟ ਵਾਸਤੇ ਇਹਨਾਂ ਨੇ ਇੱਕ ਬੋਰਡ ਬਣਾਈ ਸੀ, ਕਾਉਂਸਲ ਬਣਾਈ ਸੀ, ਵਕਫ ਕਾਉਂਸਲ ਹੈ ਜੀ। ਉਹਦੇ ਲਈ ਇੱਕ ਬੋਰਡ ਹਰੇਕ ਸਟੇਟ ਦੇ ਵਿੱਚ, ਤੁਸੀਂ ਸੁਣਿਆ ਹੋਵੇਗਾ ਕਿ ਵਕਫ ਬੋਰਡ ਹਰੇਕ ਸਟੇਟ ਸਟੇਟ ਦੇ ਵਿੱਚ ਗਠਿਤ ਕੀਤਾ ਜਾਂਦਾ, ਉਹ ਸਟੇਟ ਸਰਕਾਰ ਵੱਲੋਂ ਕੀਤਾ ਜਾਂਦਾ। ਅਤੇ ਉਹਦੇ ਲਈ ਉਹਨੂੰ ਪੂਰਾ ਮੈਨੇਜ ਕਰਨ ਵਾਸਤੇ ਕਿ ਉਹਨਾਂ ਦੀਆਂ ਪ੍ਰੋਪਰਟੀਆਂ ਉਹਨਾਂ ਨੂੰ ਕਿਵੇਂ ਮੈਨੇਜ ਕੀਤਾ ਜਾਏਗਾ, ਕਿਵੇਂ ਉਹਨਾਂ ਨੂੰ ਲੀਜ਼ 'ਤੇ ਦਿੱਤਾ ਜਾਏਗਾ, ਉਹਨਾਂ ਤੋਂ ਜੋ ਆਮਦਨ ਜਨਰੇਟ ਹੋਏਗੀ ਉਹ ਕਿੱਥੇ ਕਿੱਥੇ ਖਰਚ ਕੀਤੀ ਜਾਏਗੀ, ਕਿਵੇਂ ਬੋਰਡ ਬਣਾਇਆ ਜਾਏਗਾ, ਕਿਹੜੇ ਮੈਂਬਰਸ ਹੋਣਗੇ, ਸਾਰਾ ਜਿਹੜਾ ਹੈ ਉਹ ਵਕਫ ਐਕਟ ਉੱਨੀ ਸੌ ਪਚਾਨਵੇਂ ਦੇ ਵਿੱਚ ਦਰਜ ਹੈ। ਅਤੇ ਹੁਣ ਅਨਫੋਰਚੂਨੇਟਲੀ ਜੋ ਹੁਣ ਰੀਸੈਂਟਲੀ ਜੋ ਮਾਮਲਾ ਸਾਹਮਣੇ ਆਇਆ ਕਿ ਇੱਕ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕਰ ਸਕਦਾ ਇੱਕ ਕੋਈ ਵੀ ਜਿਹੜਾ ਅਦਰ ਦੈਨ ਕੋਈ ਮਿਨਿਸਟਰ ਹੋਵੇ, ਚਾਹੇ ਸਰਕਾਰ ਦਾ ਹੀ ਐਮ ਪੀ ਹੋਵੇ ਉਹ, ਮਗਰ ਉਹ ਪ੍ਰਾਈਵੇਟ ਮੈਂਬਰ ਮੰਨਿਆ ਜਾਂਦਾ। ਜਿਹੜਾ ਰਾਜ ਸਭਾ ਦੇ ਵਿੱਚ ਜਿਹੜਾ ਹੁਣ ਇੱਕ ਬਿੱਲ ਇਹਨਾਂ ਨੇ ਲੈ ਕੇ ਆਂਦਾ, ਹਰਨਾਥ ਸਿੰਘ ਯਾਦਵ ਨਾਮ ਦਾ ਇੱਕ ਐਮ ਪੀ ਹੈ, ਜਿਹਦੇ ਵੱਲੋਂ, ਬੀ ਜੇ ਪੀ ਤੋਂ ਐਮ ਪੀ ਨੇ ਇਹ, ਜਿਨ੍ਹਾਂ ਵੱਲੋਂ ਇੱਕ ਬਿੱਲ ਲੈ ਕੇ ਆਂਦਾ ਗਿਆ ਰੀਪੀਲ ਆਫ ਵਕਫ ਐਕਟ ਉੱਨੀ ਸੌ ਪਚਾਨਵੇਂ, ਜਿਹਨੂੰ ਸਦਨ ਦੇ ਵਿੱਚ ਫਰਾਈਡੇ ਵਾਲੇ ਦਿਨ, ਦੇਖੋ ਇਹਦੇ ਵਿੱਚ ਵੀ ਚਲਾਕੀ ਕੀਤੀ ਗਈ ਹੈ ਕਿ ਫਰਾਈਡੇ ਵਾਲੇ ਦਿਨ ਇਹ ਸ਼ਾਇਦ ਢਾਈ ਘੰਟੇ ਦਾ ਸਮਾਂ ਹੁੰਦਾ ਜਿਹੜਾ ਚੇਅਰਮੈਨ ਜਿਹੜਾ ਉਹ ਅਲਾਟ ਕਰਦਾ, ਜਿਹੜਾ ਕੋਈ ਪ੍ਰਾਈਵੇਟ ਕੋਈ ਬਿੱਲ, ਇੱਕ ਜਿਹੜਾ ਮੈਂਬਰ ਆ ਉਹ ਇੱਕ ਸੈਸ਼ਨ ਦੇ ਵਿੱਚ ਤਿੰਨ ਕੁ ਬਿੱਲ ਲਿਆ ਸਕਦਾ, ਤਿੰਨ ਨੋਟਿਸ ਜਾਰੀ ਕਰ ਸਕਦਾ। ਅਤੇ ਇਹਨਾਂ ਨੇ ਉਹ ਟਾਈਮ ਫਰਾਈਡੇ ਵਾਲੇ ਦਿਨ, ਜਿਸ ਟਾਈਮ ਖਾਸ ਕਰਕੇ ਮੁਸਲਿਮ ਐਮ ਪੀਜ਼ ਮੈਜੋਰਿਟੀ ਦੇ ਜਿਹੜੇ ਉਹ ਜੁਮਾ ਪੜ੍ਹਨ ਗਏ ਹੋਏ ਸੀਗੇ ਅਤੇ ਉਹ ਬਲਕਿ ਉੱਥੇ ਮੌਜੂਦ ਵੀ ਨਹੀਂ ਸੀਗੇ, ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਇਹ ਬਿੱਲ ਇਹਨੂੰ ਇੰਟਰੋਡਿਊਸ ਕੀਤਾ ਗਿਆ ਉੱਥੇ।
ਹੂੰ
ਔਰ ਉਸ ਤੋਂ ਬਾਅਦ ਇਹਦੇ 'ਤੇ VOTING ਕਰਾਈ ਗਈ, ਜਿਹਦੇ ਵਿੱਚ ਬੱਤੀ ਵੋਟਾਂ ਇਹਦੇ ਖਿਲਾਫ ਪਈਆਂ ਨੇ ਔਰ ਫਿਫਟੀ ਥ੍ਰੀ ਵੋਟਸ ਇਹਦੇ ਹੱਕ ਦੇ ਵਿੱਚ, ਜਿਹੜੇ ਬੀ ਜੇ ਪੀ ਦੇ ਸਮਰਥਕ ਸੀਗੇ ਉਹਨਾਂ ਨੇ ਇਹਦੇ ਹੱਕ ਦੇ ਵਿੱਚ ਵੋਟ ਕਰਕੇ।
ਇੱਥੇ ਇੱਕ ਮਿੰਟ ਵਾਸਤੇ ਤੁਹਾਨੂੰ ਇੰਟਰਰਪਟ ਕਰੂੰਗਾ।
ਜੀ
ਬੱਤੀ ਤੇ ਤਰਵੰਜਾ ਵੋਟਾਂ ਦੇ ਜਿਹੜੀ ਰੇਸ਼ੋ ਦੇ ਨਾਲ ਤੁਸੀਂ ਕਹਿੰਦੇ ਇਹਦੀ VOTING ਹੋਈ ਹੈ।
ਜੀ ਜੀ ਜੀ
ਮੈਂ ਇਹ ਪੁੱਛੂੰਗਾ ਤੁਹਾਨੂੰ, ਮੁਸਲਿਮ ਐਮਪੀ ਤਾਂ ਜੁਮਾ ਪੜ੍ਹਨ ਗਏ ਹੋਏ ਸੀ, ਜਿਹੜੇ ਮੁਸਲਿਮ ਫੇਵਰੇਬਲ ਪਾਰਟੀਆਂ ਦੇ ਜੇ ਆਪਾਂ ਗੱਲ ਕਰੀਏ ਕਿ ਉਹ ਪਾਰਟੀਆਂ ਜ ਜਿਹੜੀਆਂ ਮਤਲਬ ਆਪਣਾ ਇੱਕ ਅਧਿਕਾਰ, ਆਪਣਾ ਹੱਕ ਸਮਝਦੇ ਨੇ ਮੁਸਲਿਮ ਵੋਟਾਂ ਦੇ ਉੱਪਰ, ਕੀ ਉਹਨਾਂ ਦੇ ਐਮਪੀ ਉਸ ਸਮੇਂ ਰਾਜ ਸਭਾ ਦੇ ਵਿੱਚ ਮੌਜੂਦ ਨਹੀਂ ਸੀ? ਰਾਜ ਸਭਾ ਦੀ ਟੋਟਲ ਜਿਹੜੀ ਗਿਣਤੀ ਕੀ ਸੀਗੀ ਔਰ ਉਹਨਾਂ ਨੇ ਮੁਸਲਮਾਨ ਇਸ ਮਤਲਬ ਬਿੱਲ ਦੇ ਹੱਕ ਦੇ ਵਿੱਚ ਵੋਟ ਦਿੱਤੀ ਜਾਂ ਅਗੇਂਸਟ ਦਿੱਤੀ, ਉਹਦੇ ਬਾਰੇ ਤੁਹਾਨੂੰ ਕੀ ਨੌਲੇਜ?
ਜਿਹੜੀ ਆਪਾਂ ਹੁਣ ਇਹਨੂੰ ਵੈਸੇ ਆਪਾਂ ਉਹਨੂੰ ਅਲੱਗ-ਅਲੱਗ ਦੋ ਤਰੀਕੇ ਨਾਲ ਦੇਖਦੇ ਹਾਂ। ਇੱਕ ਇੰਡੀਆ ਜਿਹੜਾ ਇੱਕ ਇਹਨਾਂ ਨੇ ਇੱਕ ਬਣਾਇਆ ਸਾਰੀਆਂ ਪਾਰਟੀਆਂ ਦੇ ਇੱਕ ਅਲਾਇੰਸ, ਜਿਹਨੂੰ ਇੰਡੀਆ ਦਾ ਨਾਮ ਦਿੱਤਾ ਹੈ, ਅਤੇ ਬਾਕੀ ਆਪਾਂ ਕਹੀਏ ਐਨ ਡੀ ਏ।
ਹੂੰ
ਤਾਂ ਜਿਹੜਾ ਇੰਡੀਆ ਹੈ, ਇਹਨਾਂ ਨੇ ਅਲਾਇੰਸ ਬਣਾਇਆ, ਉਹਦੇ I think ninety six members ਨੇ ਰਾਜ ਸਭਾ ਦੇ ਵਿੱਚ, ਅਤੇ ਬੀ ਜੇ ਪੀ ਦੇ ਐਨ ਡੀ ਏ ਦੇ ਹੈਗੇ ਨੇ ਇੱਕ ਸੌ ਪੰਜ ਸ਼ਾਇਦ, ਮਗਰ ਸੈਂਤੀ ਥਰਟੀ ਸੈਵਨ ਅਲੱਗ-ਅਲੱਗ ਪਾਰਟੀਜ਼ ਦੇ ਨੇ ਜਿਹੜੇ ਦੋਨਾਂ ਅਲਾਇੰਸ ਤੋਂ ਅਲੱਗ ਨੇ।
ਹੂੰ
ਤਾਂ ਵੈਸੇ ਅਗਰ ਦੋਨਾਂ ਦੇ ਵਿੱਚੋਂ ਕੰਪੈਰੀਜ਼ਨ ਕੀਤਾ ਜਾਵੇ ਤਾਂ ਇੱਕ ਸੌ ਪੰਜ ਤਾਂ ਮੈਜੋਰਿਟੀ ਉਹਨਾਂ ਦੀ ਹੈ, ਮਗਰ ਅਗਰ ਸੈਂਤੀ ਉਹਨਾਂ ਦੇ ਵੀ ਵੀ ਜੋੜ ਲਈਏ ਜਿਹੜੇ ਇੰਡੀਪੈਂਡੈਂਟ ਨੇ ਜਾਂ ਕੋਈ ਅਲੱਗ-ਅਲੱਗ ਜਿਹੜੀਆਂ ਖੇਤਰੀ ਪਾਰਟੀਆਂ ਨੇ ਉਹਨਾਂ ਵੱਲੋਂ ਨੋਮੀਨੇਟ ਹੋ ਕੇ ਆਏ ਨੇ, ਤਾਂ ਉਹ ਇਹਨਾਂ ਦੀ ਮੈਜੋਰਿਟੀ ਵੱਧਦੀ ਹੈ। ਨਾਲੇ ਨਾਈਨਟੀ ਸਿਕਸ ਕਿੱਥੇ, ਫਿਫਟੀ ਥ੍ਰੀ ਕਿੱਥੇ, ਨਾਈਨਟੀ ਸਿਕਸ। ਜੇ ਅਗਰ ਟੋਟਲ ਵੀ ਇਹਨਾਂ ਦੇ ਬੰਦੇ ਉੱਥੇ ਮੌਜੂਦ ਹੁੰਦੇ ਤਾਂ ਬਿਲਕੁਲ ਹੀ ਇਹਨੂੰ ਪਹਿਲੇ ਹੈਂਡ ਦੇ ਉੱਪਰ ਹੀ ਇਹਨੂੰ ਉਹ ਕੀਤਾ ਜਾ ਸਕਦਾ ਸੀਗਾ, ਇਹਨੂੰ ਇੰਟਰੋਡਿਊਸ ਕਰਵਾਉਣ ਤੋਂ ਪਹਿਲਾਂ ਹੀ ਇਹਨੂੰ ਉਹ ਕੀਤਾ ਜਾ ਸਕਦਾ ਸੀਗਾ, ਰੱਦ ਕਰਾਇਆ ਜਾ ਸਕਦਾ ਸੀ।
ਫਿਰ ਇਸ ਗੱਲ ਨੂੰ ਮੈਂ ਇਸ ਤਰ੍ਹਾਂ ਕਹਿ ਸਕਦਾ ਵੀ ਕਿਤੇ ਨਾ ਕਿਤੇ ਇਹ ਕੰਮ ਇੰਟੈਂਸ਼ਨਲੀ ਹੋ ਰਿਹਾ, ਮਤਲਬ ਕਿਤੇ ਨਾ ਕਿਤੇ ਦੂਸਰੀਆਂ ਪਾਰਟੀਆਂ ਦੀ ਵੀ ਮਿਲੀ ਭਗਤ ਇਹਦੇ ਵਿੱਚ ਹੋ ਸਕਦੀ ਹੈ। ਆਪਾਂ ਟੋਟਲ ਬਲੇਮ ਜਿਹੜਾ ਹੈਗਾ ਬੀਜੇਪੀ ਨੂੰ ਨਹੀਂ ਦੇ ਸਕਦੇ, ਬੀਜੇਪੀ ਐਮਪੀ ਨੂੰ ਨਹੀਂ ਕਹਿ ਸਕਦੇ ਕਿ ਸਿਰਫ ਇੱਕ ਬੰਦੇ ਨੇ ਇੰਟਰੋਡਿਊਸ ਕੀਤਾ, ਲੇਕਿਨ ਉਹਨੂੰ ਬੈਕ ਐਂਡ ਦੇ ਉੱਪਰੋਂ ਸਪੋਰਟ ਹੋ ਸਕਦਾ ਕਿ ਦੂਸਰੀਆਂ ਪਾਰਟੀਆਂ ਦੀ ਵੀ ਹੋਵੇ।
ਦੇਖੋ, ਸਾਰਾ ਕੁਛ ਮਿਲੀ ਭੁਗਤ ਨਾਲ ਹੀ ਹੁੰਦਾ। ਅਤੇ ਮੈਂ ਤੁਹਾਡੀ ਇੱਕ ਨੌਲੇਜ ਲਈ ਹੋਰ ਦੱਸਾਂ ਕਿ ਅੱਜ ਤੱਕ ਉੱਨੀ ਸੌ ਬਵੰਜਾ ਤੋਂ ਲੈ ਕੇ ਹੁਣ ਤੱਕ ਸਾਢੇ ਬਾਈ ਸੌ ਤੋਂ ਜ਼ਿਆਦਾ ਜਿਹੜੇ ਨੇ ਇਹ ਪ੍ਰਾਈਵੇਟ ਮੈਂਬਰ ਜਿਹੜੇ ਬਿੱਲ ਪੇਸ਼ ਹੋ ਚੁੱਕੇ ਨੇ, ਮਗਰ ਉਹਨਾਂ ਵਿੱਚੋਂ ਅੱਜ ਤੱਕ ਸਿਰਫ ਚੌਦਾਂ ਪਾਸ ਹੋਏ ਨੇ, ਸਿਰਫ ਚੌਦਾਂ ਪਾਸ ਹੋਏ ਨੇ।
ਜੀ।
ਮਗਰ ਇਹ ਜਿਵੇਂ ਹੁਣ ਜਿਸ ਹਿਸਾਬ ਨਾਲ, ਜਿਸ ਤਰੀਕੇ ਦੇ ਨਾਲ ਇਹ ਇੰਟਰੋਡਿਊਸ ਜਿਹੜਾ ਰੂਲਿੰਗ ਪਾਰਟੀ ਦੇ ਐਮ ਪੀ ਵੱਲੋਂ ਕੀਤਾ ਗਿਆ, ਤਾਂ ਇਹ ਸੋਚਿਆ ਜਾ ਰਿਹਾ ਕਿ ਇਹਦੇ ਵਿੱਚ ਕਿ ਇਹਨੂੰ ਬਹੁਤ ਘੱਟ ਚਾਂਸ ਨੇ ਕਿ ਰੋਕਿਆ ਜਾਵੇ, ਕਿਉਂਕਿ ਹਾਲੇ ਫਿਲਹਾਲ ਇਹਦੇ 'ਚ ਕੰਪਲੀਕੇਸ਼ਨਸ ਤਾਂ ਬਹੁਤ ਨੇ। ਇਹਨੂੰ ਪਾਸ ਹੋਣ ਲਈ ਕਾਫੀ ਹਾਲੇ ਪਹਿਲਾਂ ਤਾਂ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਕੋਲ ਜਾਏਗਾ, ਤਾਂ ਉੱਥੋਂ ਮਨਜ਼ੂਰੀ ਹੋਏਗੀ, ਤਾਂ ਇੱਥੇ ਇੰਟਰੋਡਿਊਸ ਹੋਏਗਾ ਪ੍ਰੋਪਰ ਤਰੀਕੇ ਨਾਲ, ਉਸ ਤੋਂ ਬਾਅਦ VOTING ਹੋਏਗੀ, ਇੱਥੇ ਹੋਏਗੀ, ਫਿਰ ਦੂਸਰੇ ਸਦਨ ਦੇ ਵਿੱਚ ਹੋਏਗੀ, ਤਾਂ ਜਾ ਕੇ ਕਿਤੇ ਇਹ ਪਾਸ ਹੋਏਗਾ। ਮਗਰ ਜੇ ਐਫਰਟ ਹੀ ਨਾ ਕੀਤੀ ਗਈ, ਕਿਉਂਕਿ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਹੈ, ਆਮ ਲੋਕਾਂ ਨੂੰ ਨਹੀਂ ਪਤਾ ਹੈ ਇਸ ਵਕਤ ਕਿ ਇਸ ਤਰੀਕੇ ਦਾ ਕੋਈ ਬਿੱਲ ਵੀ ਪੇਸ਼ ਹੋਇਆ ਜਾਂ ਜਿਹਦੇ ਨਾਲ ਬੋਰਡ ਹੀ ਖਤਮ ਹੋ ਜਾਣਗੇ, ਜਿਹਦੇ ਨਾਲ ਬੋਰਡ ਬੋਰਡ ਖਤਮ ਹੋਣ ਦਾ ਸਿੱਧਾ ਸਿੱਧਾ ਮਕਸਦ ਸਿੱਧਾ ਸਿੱਧਾ ਕੀ ਹੈ ਕਿ ਸਾਰੇ ਇੰਡੀਆ ਦੇ ਵਿੱਚੋਂ ਅਗਰ ਬੋਰਡਸ ਖਤਮ ਕੀਤੇ ਜਾਂਦੇ ਨੇ ਤਾਂ ਸਾਢੇ ਅੱਠ ਲੱਖ ਪ੍ਰੋਪਰਟੀ ਹੈ ਪੂਰੇ ਇੰਡੀਆ ਦੇ ਵਿੱਚ ਜਿਹੜੀ ਵਕਫ ਪ੍ਰੋਪਰਟੀ ਹੈ, ਔਰ ਮੇਰੇ ਖਿਆਲ ਨਾਲ ਅੱਠ ਲੱਖ ਏਕੜ ਪੂਰੇ ਇੰਡੀਆ ਦੇ ਵਿੱਚ ਜਿਹੜੀ ਵਕਫ ਲੈਂਡ ਹੈ। ਇਹਦੇ ਤੋਂ ਜੋ ਵੀ ਪੈਸਾ ਜਨਰੇਟ ਕੀਤਾ ਜਾਂਦਾ ਇਹਨਾਂ ਨੂੰ ਲੀਜ਼ 'ਤੇ ਦੇ ਕੇ, ਵੈਸੇ ਤਾਂ ਤੁਹਾਨੂੰ ਪਤਾ ਹੀ ਹੈ ਜੋ ਹਾਲਾਤ ਅੱਜ ਤੋਂ ਪਹਿਲਾਂ ਰਹੇ ਨੇ ਬੋਰਡ ਦੇ, ਜਿਹੜੀਆਂ ਪਿਛਲੀਆਂ ਸਰਕਾਰਾਂ ਦੇ ਵਿੱਚ, ਉਹ ਤਾਂ ਲੁੱਟ ਖਸੁੱਟ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਬਰਬਾਦ ਕੀਤਾ ਗਿਆ ਬੋਰਡ ਨੂੰ। ਮੈਂ ਕਹੂੰਗਾ ਲੋਕਾਂ ਦੇ ਬੋਰਡ ਦੀ ਇਨਕਮ ਨਾਲੋਂ ਜ਼ਿਆਦਾ ਇਹਨਾਂ ਦੇ ਜਿਹੜੇ ਮੁਲਾਜ਼ਮ ਸੀਗੇ, ਇਹਨਾਂ ਦੇ ਜਿਹੜੇ ਆਫੀਸਰ ਸੀਗੇ, ਉਹਨਾਂ ਦੀਆਂ ਜ਼ਿਆਦਾ ਇਨਕਮ ਸੀਗੀਆਂ। ਬਸ ਉਹ ਚੀਜ਼ 'ਤੇ ਚਲੋ ਹੁਣ ਬਾਅਦ ਦੇ ਵਿੱਚ ਆਪਾਂ ਕਦੇ ਹੋਇਆ ਤਾਂ ਜ਼ਰੂਰ ਆਪਾਂ ਇਹਨੂੰ ਵਿਸਤਾਰ ਨਾਲ ਦੱਸਾਂਗੇ। ਮਗਰ ਫਿਲਹਾਲ ਜਿਹੜੀ ਸਮਝ ਲਓ ਅੱਠ ਲੱਖ ਏਕੜ ਔਰ ਸਾਢੇ ਅੱਠ ਲੱਖ ਪ੍ਰੋਪਰਟੀ ਹੈ ਪੂਰੇ ਇੰਡੀਆ ਦੀ, ਤਾਂ ਉਹਦੇ ਤੋਂ ਜੋ ਪੈਸਾ ਆਉਂਦਾ, ਉਹਨੂੰ ਜੋ ਲੀਜ਼ 'ਤੇ ਦਿੰਦੇ ਨੇ, ਤਾਂ ਉਹ ਤੋਂ ਜੋ ਪੈਸਾ ਆਉਂਦਾ ਉਹ ਮੁਸਲਿਮ ਸਮਝ ਲਓ ਜਿਹੜੇ ਤਾਲੀਮੀ ਅਦਾਰੇ ਨੇ, ਰਿਲੀਜੀਅਸ ਅਦਾਰੇ ਨੇ, ਇਹਨਾਂ ਦੀ ਭਲਾਈ ਵਾਸਤੇ ਖਰਚ ਕੀਤਾ ਜਾਂਦਾ ਉਹ। ਮਗਰ ਜਦੋਂ ਇਹ ਖਤਮ ਹੀ ਹੋ ਗਿਆ, ਕੰਟਰੋਲ ਹੀ ਖਤਮ, ਬੋਰਡ ਸਮਝ ਲਓ ਐਕਟ ਖਤਮ ਹੋ ਗਿਆ, ਬੋਰਡ ਖਤਮ ਹੋ ਗਏ, ਔਰ ਉਸ ਤੋਂ ਬਾਅਦ ਉਹ ਜਿਹੜੀਆਂ ਜ਼ਮੀਨਾਂ ਨੇ ਡਾਇਰੈਕਟਲੀ ਉਹ ਸੈਂਟਰ ਦੇ ਅੰਡਰ ਆ ਜਾਣਗੀਆਂ, ਸੈਂਟਰ ਗਵਰਨਮੈਂਟ ਦੇ। ਮੈਂ ਤੁਹਾਨੂੰ ਇੱਕ ਹੋਰ ਦੱਸਦਾ ਕਿ ਸਭ ਤੋਂ ਜ਼ਿਆਦਾ ਜਿਹੜੀਆਂ ਜ਼ਮੀਨਾਂ ਨੇ ਇੰਡੀਆ ਦੇ ਵਿੱਚ ਉਹ ਹੈਗੀ ਹੈ ਫੌਜ ਕੋਲ, ਸੈਕਿੰਡ ਨੰਬਰ 'ਤੇ ਰੇਲਵੇ 'ਤੇ, ਥਰਡ ਜਿਹੜੀ ਲਾਰਜੈਸਟ ਅਗਰ ਕੋਈ ਇੱਕ ਆਪਾਂ ਕਹਿ ਦਈਏ ਇਕਾਈ ਹੈਗੀ ਹੈ ਜਿਨ੍ਹਾਂ ਕੋਲ ਸਭ ਤੋਂ ਜ਼ਿਆਦਾ ਜ਼ਮੀਨਾਂ ਨੇ, ਉਹ ਵਕਫ ਬੋਰਡ ਹੈ। ਅਤੇ ਜੇ ਇਹੀ ਖੋਇਆ ਗਿਆ ਤਾਂ ਮੈਂ ਕਹੂੰਗਾ ਕਿ ਬਹੁਤ ਬੜਾ ਡਿਜ਼ਾਸਟਰ ਆਉਣ ਵਾਲਾ।
ਮੇਰੇ ਖਿਆਲ ਦੇ ਵਿੱਚ ਪੂਰੇ ਇੰਡੀਆ ਦੇ ਵਿੱਚ ਜੇ ਆਪਾਂ ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ ਵਿੱਚ ਵੀ ਵਕਫ ਲੈਂਡ ਬਹੁਤ ਹੋਊਗੀ।
ਕਾਫੀ ਜ਼ਿਆਦਾ ਪੰਜਾਬ ਦੇ ਵਿੱਚ ਵੀ ਮੇਰੇ ਖਿਆਲ ਨਾਲ ਤੇਰ੍ਹਾਂ ਚੌਦਾਂ ਹਜ਼ਾਰ ਪ੍ਰੋਪਰਟੀ ਹੈ। ਮੈਨੂੰ ਐਗਜ਼ੈਕਟ ਫਿਗਰ ਨਹੀਂ ਪਤਾ ਹੈਗੀ ਇਹਦੀ, ਕਿਉਂਕਿ ਪਿੱਛੇ ਕਾਫੀ ਇਹਨਾਂ ਨੇ ਜਦੋਂ ਤੋਂ ਟ੍ਰਿਬਿਊਨਲ ਬਣੇ ਨੇ ਕਾਫੀ ਜ਼ਿਆਦਾ ਪ੍ਰੋਪਰਟੀ ਇਹਨਾਂ ਨੇ ਦੁਬਾਰਾ ਛੁਡਵਾਈ ਵੀ ਹੈ, ਤਾਂ ਉਹ ਡੇ ਬਾਈ ਡੇ ਇਨਕਰੀਜ਼ ਹੋਈ ਹੈ। ਮੇਰੇ ਕੋਲ ਐਗਜ਼ੈਕਟ ਫਿਗਰ ਨਹੀਂ ਹੈਗੀ, ਮਗਰ ਜੋ ਇਸ ਵਕਤ ਆਪਾਂ ਕਹਿ ਸਕਦੇ ਹਾਂ ਕਿ ਸਾਰੇ ਇੰਡੀਆ ਦੇ ਵਿੱਚੋਂ ਸਭ ਤੋਂ ਜ਼ਿਆਦਾ ਅਗਰ ਅਮੀਰ ਕੋਈ ਬੋਰਡ ਹੈਗਾ ਜਿਹਦਾ ਬਜਟ ਸਭ ਤੋਂ ਜ਼ਿਆਦਾ ਹੈਗਾ ਤਾਂ ਉਹ ਪੰਜਾਬ ਵਕਫ ਬੋਰਡ ਹੈ। ਰੀਸੈਂਟਲੀ ਮੈਂਬਰਸ ਵੀ ਇਹਦੇ ਵਿੱਚ ਪਿੱਛੇ ਜਿਹੇ ਨੋਮੀਨੇਟ ਕੀਤੇ ਨੇ ਪੰਜਾਬ ਸਰਕਾਰ ਵੱਲੋਂ, ਔਰ ਹਾਲੇ ਤੱਕ ਮੈਨੂੰ ਲੱਗਦਾ ਚਾਰਜ ਨਹੀਂ ਦਿੱਤਾ ਗਿਆ ਹਾਲੇ ਤੱਕ। ਔਰ ਮੈਂ ਇਹ ਵੀ ਗੁਜ਼ਾਰਿਸ਼ ਕਰੂੰਗਾ ਕਿ ਜਲਦੀ ਤੋਂ ਜਲਦੀ ਸਰਕਾਰ ਨੂੰ ਵੀ ਮੈਂ ਗੁਜ਼ਾਰਿਸ਼ ਕਰਦਾ ਕਿ ਜਿਹੜੇ ਮੈਂਬਰਸ ਨੇ, ਚੇਅਰਮੈਨ ਸਾਹਿਬ ਨੇ, ਉਹਨਾਂ ਨੂੰ ਪਾਵਰਾਂ ਜਿਹੜੀਆਂ ਨੇ ਡੈਡੀਕੇਟ ਕੀਤੀਆਂ ਜਾਣ ਤਾਂ ਕਿ ਜਲਦੀ ਤੋਂ ਜਲਦੀ ਜਿਹੜੇ ਫਲਾਹ ਦੇ ਕੰਮ ਨੇ ਉਹ ਸ਼ੁਰੂ ਕੀਤੇ ਜਾ ਸਕਣ।
ਇਹਦੇ ਵਿੱਚ ਜੋ ਆਪਾਂ ਗੱਲ ਕਰਦੇ ਹਾਂ, ਤੁਸੀਂ ਹੁਣ ਤੱਕ ਗੱਲ ਕਰ ਲਈ ਹੈ, ਆਪਾਂ ਇੱਕ ਪ੍ਰੋਬਲਮ ਦੱਸ ਦਿੱਤੀ ਕਿ ਪ੍ਰੋਬਲਮ ਹੈ, ਇਹ ਚੀਜ਼ ਹੋ ਰਹੀ ਹੈ।
ਜੀ।
ਪ੍ਰੋਬਲਮ ਤੋਂ ਬਾਅਦ ਆਪਾਂ ਮਤਲਬ ਸੋਲਿਊਸ਼ਨ ਲੈ ਕੇ ਆਉਣੇ ਹੁੰਦੇ ਹਾਂ। ਇਹਦਾ ਸੋਲਿਊਸ਼ਨ ਤੁਹਾਡੀ ਨਿਗਾਹ ਦੇ ਵਿੱਚ ਬਤੌਰ ਵਕੀਲ ਕੀ ਲੱਗਦਾ ਤੁਹਾਨੂੰ ਵੀ ਇਹਦਾ ਕੀ ਸੋਲਿਊਸ਼ਨ ਹੋਣਾ ਚਾਹੀਦਾ, ਕੀ ਹੋਊਗਾ ਅਗਰ ਇਹ ਬਿੱਲ ਪਾਸ ਹੋ ਜਾਂਦਾ? ਹੁਣ ਤੁਹਾਨੇ ਕਿਹਾ ਵੀ ਸਾਰੀ ਜਿਹੜੀ ਪ੍ਰੋਪਰਟੀਜ਼ ਹੈ ਉਹਨਾਂ ਤੋਂ ਕੰਟਰੋਲ ਜੋ ਹੈ ਬੋਰਡ ਦਾ ਹਟ ਜਾਏਗਾ ਔਰ ਸਰਕਾਰ ਮਤਲਬ ਕਿਤੇ ਨਾ ਕਿਤੇ ਐਕਵਾਇਰ ਕਰਨ ਨੂੰ ਫਿਰਦੀ ਹੈ ਇਹ ਜਿਹੜੇ ਜ਼ਮੀਨਾਂ ਵਕਫ ਲੈਂਡ ਹੈਗੀ, ਤਾਂ ਇਹਦਾ ਹੱਲ ਕੀ ਹੈ ਜੀ?
ਦੇਖੋ, ਇਹ ਅਲਟੀਮੇਟਲੀ ਹੋਣਾ ਜੋ ਮੈਂ ਤੁਹਾਨੂੰ ਦੱਸਿਆ, ਹਾਲੇ ਸਟੈਪ ਬਾਏ ਸਟੈਪ ਚੱਲ ਰਹੇ ਨੇ। ਮੈਂ ਤੁਹਾਨੂੰ ਲਾਸਟ ਇਹ ਦੱਸਿਆ ਕਿ ਐਂਡ ਆਫ the time ਇਹਨਾਂ ਨੇ ਲਾਸਟ ਦੇ ਵਿੱਚ ਜਾ ਕੇ ਸਾਰੀਆਂ ਪ੍ਰੋਪਰਟੀਆਂ ਇਹਨਾਂ ਨੇ ਟੇਕ ਓਵਰ ਕਰ ਲੈਣੀਆਂ ਨੇ। ਇਹ ਆਪਣੇ ਕੋਲੋਂ ਖੋਹ ਕੇ, ਯਾਨੀ ਕਿ ਕਿ ਮੁਸਲਿਮ ਦੇ ਓਨਲੀ ਇਕੱਲੀ ਮੁਸਲਿਮ ਕਮਿਊਨਿਟੀ ਦੇ ਫਲਾਹ ਦੇ ਉੱਪਰ ਨਹੀਂ ਇਹ ਖਰਚ ਹੋਣਾ ਚਾਹੀਦਾ ਵੀ ਇਹ ਸਿਰਫ ਸਾਰੇ ਉਹਨਾਂ ਵਾਸਤੇ ਉਹ ਕੀਤਾ ਜਾਵੇ, ਉਹਦੇ 'ਤੇ ਟੇਕ ਓਵਰ ਕਰਨਗੇ। ਜਦ ਕਿ ਇਹ ਜਿਹੜੀਆਂ ਲੈਂਡਸ ਨੇ, ਜ਼ਮੀਨਾਂ ਨੇ, ਇਹ ਇਹ ਸਿਰਫ ਮੁਸਲਮਾਨਾਂ ਦੀਆਂ ਨੇ, ਕਿਉਂਕਿ ਜੋ ਛੱਡ ਕੇ ਗਏ ਸੀਗੇ ਸਾਡੇ ਪੁਰਖੇ ਨੇ, ਸਾਰੇ ਮੁਸਲਮਾਨਾਂ ਦੀਆਂ ਸੀਗੀਆਂ ਵਕਫ ਪ੍ਰੋਪਰਟੀਆਂ। ਹੁਣ ਜੋ ਤੁਸੀਂ ਪੁੱਛਿਆ ਕਿ ਸੋਲਿਊਸ਼ਨ ਇਹਦਾ ਕੀ ਹੈ, ਦੇਖੋ ਸੋਲਿਊਸ਼ਨ ਫਿਲਹਾਲ ਤਾਂ ਜੋ ਮੇਰਾ ਓਪੀਨੀਅਨ ਹੈ ਕਿ ਜੋ ਬਜਟ ਹੈਗਾ, ਸਭ ਤੋਂ ਪਹਿਲਾਂ ਤਾਂ ਜੋ ਵੀ ਬਜਟ ਹੈ ਉਹਨੂੰ ਵੱਧ ਤੋਂ ਵੱਧ ਆਪਾਂ ਡਿਸਟਰੀਬਿਊਟ ਕਰੀਏ। ਜੋ ਆਪਣੇ ਘੱਟੋ ਘੱਟ ਫਾਈਨੈਂਸ਼ੀਅਲ ਅਦਾਰੇ ਜਿਨ੍ਹਾਂ ਨੂੰ ਪਹੁੰਚਾਉਣਾ ਚਾਹੁੰਦੇ ਹਾਂ ਆਪਾਂ, ਉਹਨਾਂ ਦੇ ਨਾਮ 'ਤੇ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਨੂੰ, ਠੀਕ ਹੈ, ਫੰਡ ਦਿੱਤੇ ਜਾਣ ਤਾਂ ਕਿ ਉਹ ਘੱਟੋ ਘੱਟ ਕੁਛ ਦੇਰ ਤੱਕ ਉਹ ਸਰਵਾਈਵ ਕਰ ਸਕਣ।
ਸਰ, ਇਹ ਤਾਂ ਇੱਕ ਵਕਤੀ ਸੋਲਿਊਸ਼ਨ ਹੈ। ਮੈਂ ਕਹਿੰਦਾ ਇੱਕ ਪ੍ਰੋਪਰਟੀ ਹੈ, ਪ੍ਰੋਪਰਟੀ ਨੂੰ ਅਗਰ ਪ੍ਰੀਜ਼ਰਵ ਕੀਤਾ, ਹੁਣ ਤੱਕ ਪ੍ਰੀਜ਼ਰਵ ਕੀਤਾ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ, ਇਨ ਫਿਊਚਰ ਉਹਨੂੰ ਪ੍ਰੀਜ਼ਰਵ ਕਰਨਾ ਹੈ।
ਜੀ।
ਇਸ ਬਿੱਲ ਦੇ ਮਤਲਬ ਮ- ਇਹਦਾ ਬਦਲ ਕੀ ਹੋਊਗਾ, ਕਿਵੇਂ ਇਹਨੂੰ ਰੋਕਿਆ ਜਾਊਗਾ, ਕੋਈ ਉਹਦਾ ਆਪਸ਼ਨ ਹੈ ਜਾਂ ਨਹੀਂ ਹੈ? ਬਿਲਕੁਲ ਤੁਸੀਂ ਹੈਲਪਲੈਸ ਹੋ।
ਦੇਖੋ, ਜੋ ਜਿੱਥੇ ਕਾਨੂੰਨ ਬਣਦੇ ਨੇ, ਜਦੋਂ ਉੱਥੇ ਮੈਜੋਰਿਟੀ ਦੇ ਵਿੱਚ ਉਹ ਸਰਕਾਰ ਬੈਠੀ ਹੈ ਜੋ ਕਿ ਮੈਂ ਸਾਫ਼ ਕਹੂੰਗਾ ਕਿ ਘੱਟ ਗਿਣਤੀਆਂ ਦੇ ਨਾਲ ਇਨਸਾਫ ਨਹੀਂ ਕਰ ਪਾ ਰਹੀ, ਤਾਂ ਇਹਦਾ ਤਾਂ ਮੈਂ ਇਹੀ ਕਹੂੰਗਾ ਕਿ ਰੋਕਣਾ, ਕਿਉਂਕਿ ਜੋ ਮੈਜੋਰਿਟੀ ਦੇ ਵਿੱਚ ਬੈਠੇ ਨੇ, ਜਦ ਤੱਕ ਸਾਰੇ ਭਾਰਤ ਦਾ ਘੱਟ ਗਿਣਤੀ, ਇਕੱਲੇ ਮੁਸਲਿਮ ਨਹੀਂ, ਸਾਰੇ ਘੱਟ ਗਿਣਤੀ ਜਿਨ੍ਹਾਂ ਇਕੱਲੇ ਇਕੱਲੇ ਕਰਕੇ ਜਿਨ੍ਹਾਂ ਦੀ ਵਾਰੀ ਆ ਰਹੀ ਹੈ, ਸਾਰਿਆਂ ਨੂੰ ਇਕੱਠੇ ਹੋ ਕੇ ਇਸ ਚੀਜ਼ ਦਾ ਵਿਰੋਧ ਕਰਨਾ ਚਾਹੀਦਾ। ਔਰ ਜਿਹੜਾ ਸਲਿਊਸ਼ਨ ਦੀ ਵੀ ਤੁਸੀਂ ਉਹ ਕੀਤੀ ਸੀਗੀ, ਤਾਂ ਮੇਰੀ ਇੱਕ ਹੋਰ ਮੇਰੇ ਮਾਇੰਡ 'ਚ ਆਈ ਇਹ ਗੱਲ ਕਿ ਜ਼ਿਆਦਾ ਤੋਂ ਜ਼ਿਆਦਾ ਅਗਰ ਜੋ ਜ਼ਮੀਨਾਂ ਹੈਗੀਆਂ ਵੀ ਨੇ, ਜੋ ਨਹੀਂ ਹਾਲੇ ਤੱਕ ਆਪਾਂ ਨੇ ਅਲੋਟ ਕੀਤੀਆਂ ਨਾ, ਤਾਂ ਜੋ ਇੰਸਟੀਟਿਊਟਸ ਹੈਗੇ ਨੇ, ਚਾਹੇ ਰਿਲੀਜੀਅਸ ਨੇ ਚਾਹੇ ਉਹ ਐਜੂਕੇਸ਼ਨਲ ਨੇ, ਉਹਨਾਂ ਦੇ ਨਾਮ ਦੇ ਉੱਪਰ ਵੀ ਉਹ ਜ਼ਮੀਨਾਂ ਡਾਇਰੈਕਟਲੀ ਤੁਸੀਂ ਪਹਿਲਾਂ ਹੀ ਅਲੋਟ ਕਰ ਸਕਦੇ ਹੋ। ਤਾਂ ਘੱਟੋ ਘੱਟ ਆਪਾਂ ਜਾ ਕੇ ਕੋਰਟ ਦੇ ਵਿੱਚ ਖੜ੍ਹਨ ਜੋਗੇ ਤਾਂ ਹੋ ਜਾਈਏ ਕਿ ਹਾਂਜੀ।
ਫਿਰ ਇਹ ਇੱਕ ਗੱਲ ਨੂੰ ਤੁਸੀਂ ਮੰਨੋਗੇ, ਤੁਸੀਂ ਗੱਲ ਕਹੀ ਕਿ ਮੈਜੋਰਿਟੀ ਨਹੀਂ ਹੈ ਉੱਥੇ, ਤੁਸੀਂ ਇਹ ਤਾਂ ਮੰਨੋਗੇ ਕਿ ਪੋਲੀਟੀਕਲ ਰਿਪਰੈਜ਼ੈਂਟੇਸ਼ਨ ਮੁਸਲਮਾਨਾਂ ਦੀ ਇਕੱਲੇ ਪੰਜਾਬ ਦੀ ਗੱਲ ਨਹੀਂ ਕਰਦਾ, ਪੂਰੇ ਇੰਡੀਆ ਦੇ ਵਿੱਚ ਹੈ ਨਹੀਂ?
ਉਹ ਤਾਂ ਦੇਖੋ ਅੰਡਰਸਟੂਡ ਹੈ, ਉਹ ਤਾਂ ਸਾਰਿਆਂ ਨੂੰ ਪਤਾ ਹੀ ਹੈ, ਇਹ ਤਾਂ ਕੋਈ ਨਕਾਰਨ ਵਾਲੀ ਕੋਈ ਗੱਲ ਹੀ ਨਹੀਂ ਹੈ ਕਿ ਆਪਣੀ ਨਹੀਂ ਹੈ ਕਿਆਦਤ, ਆਪਣੀ ਨਹੀਂ ਆਪਣੇ ਕੋਲ ਕੋਈ ਉਹ ਹੈ। ਔਰ ਸਾਡੇ ਤਾਂ ਬਲਕਿ ਸਾਨੂੰ ਤਾਂ ਪ੍ਰਤਾੜਿਤ ਕਰਕੇ ਧਰੁਵੀਕਰਨ ਹੋ ਰਹੇ ਨੇ। ਠੀਕ ਹੈ, ਮੈਂ ਸਾਫ਼ ਕਹਿਣਾ ਕਿ ਮੁਸਲਿਮ ਕਮਿਊਨਿਟੀ ਨੂੰ ਸਾਨੂੰ ਜਿੰਨਾ ਜ਼ਿਆਦਾ ਪ੍ਰਤਾੜਿਤ ਕੀਤਾ ਜਾਂਦਾ, ਉਨਾ ਹੀ ਜ਼ਿਆਦਾ ਧਰੁਵੀਕਰਨ ਹੁੰਦਾ। ਇਹ ਮੈਂਟੈਲਿਟੀ ਜੋ ਇੱਕ ਸੈੱਟ ਕਰ ਚੁੱਕੇ ਨੇ ਕਿ ਜਦ ਕਿ ਇਹ ਮੁਲਕ ਇੱਕ ਸੈਕੂਲਰ ਮੁਲਕ ਹੈ, ਇੱਥੇ ਸਾਰਿਆਂ ਨੂੰ ਜੀਣ ਦਾ ਬਰਾਬਰ ਦਾ ਹੱਕ ਹੈ। ਜਦੋਂ ਭਾਰਤ ਦੀ ਵੰਡ ਹੋਈ ਸੀ, ਉਸ ਟਾਈਮ ਜਿੰਨਾ ਨੇ ਸਾਨੂੰ ਆਵਾਜ਼ਾਂ ਮਾਰੀਆਂ ਸੀ ਕਿ ਤੁਸੀਂ ਮੁਸਲਮਾਨ ਸਾਰੇ ਇੱਥੇ ਆ ਜਾਓ, ਮਗਰ ਅਸੀਂ ਕਿਹਾ ਸੀ ਅਸੀਂ ਇਸੇ ਮਿੱਟੀ ਦੇ ਵਿੱਚ ਪੈਦਾ ਹੋਏ ਹਾਂ, ਸਾਡੇ ਪੁਰਖਿਆਂ ਨੇ ਉਹ ਡਿਸੀਜਨ ਆ, ਸਾਨੂੰ ਅੱਜ ਵੀ ਉਸ ਚੀਜ਼ ਦੇ ਉੱਪਰ ਮਾਣ ਹੈ ਕਿ ਉਹਨਾਂ ਨੇ ਡਿਸੀਜਨ ਲਿਆ ਸੀ ਕਿ ਅਸੀਂ ਅਸੀਂ ਇਸ ਮਿੱਟੀ ਤੋਂ ਪੈਦਾ ਹੋਏ ਹਾਂ, ਇਸੀ ਮਿੱਟੀ ਦੇ ਵਿੱਚ ਅਸੀਂ ਖਾਕ ਹੋ ਜਾਵਾਂਗੇ, ਮਗਰ ਅਸੀਂ ਇਸ ਮੁਲਕ ਨੂੰ ਨਹੀਂ ਛੱਡਾਂਗੇ। ਇਸ ਨੂੰ ਆਜ਼ਾਦ ਕਰਾਉਣ ਦੇ ਵਿੱਚ ਸਾਡੇ ਪੁਰਖਿਆਂ ਨੇ ਲਹੂ ਡੋਲ੍ਹਿਆ ਹੋਇਆ, ਉਹਨਾਂ ਨੇ ਨਹੀਂ ਛੱਡਿਆ ਇਸ ਮੁਲਕ ਨੂੰ। ਅਸੀਂ ਉਸ ਚੀਜ਼ ਦੇ ਉੱਪਰ ਫਖਰ ਮਹਿਸੂਸ ਕਰਦੇ ਹਾਂ। ਮਗਰ ਅੱਜ ਜੋ ਹਾਲਾਤ ਇਹ ਬਣਾਏ ਜਾ ਰਹੇ ਨੇ, ਤਾਂ ਮੈਂ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਮੈਨੂੰ ਕਿ ਤੁਸੀਂ ਇਹ ਜਿਹੜੇ ਹਾਲਾਤ ਤੁਸੀਂ ਪੈਦਾ ਕਰ ਰਹੇ ਹੋ, ਤੁਸੀਂ ਇੱਕ ਤਰ੍ਹਾਂ ਦੀ ਜਿੰਨਾ ਨੂੰ ਦੀ ਜਿਹੜੀ ਉਹ ਸੀਗੀ ਉਸ ਟਾਈਮ ਉਹਨੇ ਕਿਹਾ ਸੀਗਾ, ਉਹਨੂੰ ਤੁਸੀਂ ਸੱਚ ਕਰ ਰਹੇ ਹੋ।
ਹੂੰ
ਤੁਸੀਂ ਲੋਕ, ਅਸੀਂ ਕਹਿੰਦੇ ਹਾਂ ਕਿ ਅਸੀਂ ਮੁਲਕ ਦੇ ਵਿੱਚ ਪੈਦਾ ਹੋਏ, ਸਾਡੇ ਬਾਪ ਦਾਦੇ ਇਸ ਮੁਲਕ ਦੇ ਵਿੱਚ ਪੈਦਾ ਹੋਏ ਨੇ, ਠੀਕ ਆ, ਅਸੀਂ ਇਸ ਮਿੱਟੀ ਦੇ ਵਿੱਚ ਇਸ ਦੀ ਹਿਫਾਜ਼ਤ ਲਈ ਅਸੀਂ ਲਹੂ ਡੋਲ੍ਹਿਆ, ਔਰ ਅੱਜ ਵੀ ਫੌਜ ਦੇ ਵਿੱਚ six percent I think ਮੁਸਲਿਮ ਹੈਗੇ ਨੇ ਜਿਹੜੇ ਬਾਰਡਰਾਂ ਦੇ ਉੱਪਰ ਖੜ੍ਹੇ ਇਹਨੂੰ ਪ੍ਰੋਟੈਕਟ ਕਰ ਰਹੇ ਨੇ। ਮਗਰ ਤੁਸੀਂ ਉਹਨਾਂ ਲੋਕਾਂ ਨੂੰ, ਸਾਡੇ ਬਾਪ ਦਾਦਿਆਂ ਨੂੰ ਜਿਨ੍ਹਾਂ ਨੇ ਇੱਥੇ ਰਹਿਣ ਦਾ ਜਿਹੜਾ ਇੱਕ ਫੈਸਲਾ ਲਿਆ ਸੀ, ਉਹਨੂੰ ਤੁਸੀਂ ਗਲਤ ਸਾਬਤ ਕਰਨ ਦੇ ਉੱਪਰ ਤੁਲੇ ਹੋਏ ਹੋ। ਤੁਸੀਂ ਉਹ ਦੁਸ਼ਮਣ ਮੁਲਕ ਦੇ ਜਿਹੜੇ ਆਕਾ ਸੀਗੇ, ਉਹਨਾਂ ਨੂੰ ਸਹੀ ਠਹਿਰਾਉਣ ਦੇ ਉੱਪਰ ਮੈਂ ਕਹੂੰਗਾ ਕਿ ਤੁਹਾਡੀ ਮੈਂਟੈਲਿਟੀ ਇਸ ਟਾਈਮ ਉਹ ਹੋਈ ਪਈ ਹੈ। ਇਸ ਲਈ ਬਾਜ਼ ਆ ਜਾਓ। ਮੈਂ ਇਹੀ ਕਹੂੰਗਾ, ਸਾਡੇ ਬਾਪ ਦਾਦਿਆਂ ਦੀ ਜ਼ਮੀਨ ਹੈ, ਇਹ ਨਹੀਂ ਖੋਹਣ ਦਿੱਤੀ ਜਾਵੇਗੀ। ਜੋ ਵੀ ਸਾਨੂੰ ਇਹਦੇ ਵਾਸਤੇ ਕਰਨਾ ਪਏਗਾ। ਦੇਖੋ, ਅਸੀਂ ਕਿਸੇ ਦੇ ਜ਼ਿੰਮੇਵਾਰੀ ਨਹੀਂ ਲੈਂਦੇ, ਮੈਂ ਆਪਣੀ ਜ਼ਾਤ ਤੋਂ ਇਹ ਉਹ ਕਰਦਾ ਕਿ ਜੋ ਵੀ ਕਰਨਾ ਪਊਗਾ, ਜਿੱਥੇ ਵੀ, ਠੀਕ ਹੈ, ਕੋਈ ਸੰਘਰਸ਼ ਕਰਨਾ ਪਊਗਾ, ਇਨਸ਼ਾ ਅੱਲਾ ਅਸੀਂ ਹਾਜ਼ਰ ਹਾਂ, ਅਸੀਂ ਖੜ੍ਹੇ ਹੋਵਾਂਗੇ, ਅਸੀਂ ਅੱਗੇ ਖੜਾਂਗੇ। ਅੱਗੇ ਲੋਕਾਂ ਦੀ ਮਰਜ਼ੀ ਹੈ ਕਿ ਕਿਸੇ ਨੇ ਕੋਈ ਜਾਗਣਾ ਜਾਂ ਨਹੀਂ, ਠੀਕ ਹੈ, ਜਾਂ ਕਿਸੇ ਨੇ ਗਫਲਤ ਦੇ ਵਿੱਚ ਹੀ ਰਹਿਣਾ, ਇਹ ਉਹਨਾਂ ਦੀ ਮਰਜ਼ੀ ਹੈ।
ਮੁਬੀਨ ਸਾਹਿਬ, ਇਸ ਇੰਟਰਵਿਊ ਨੂੰ ਕਨਕਲੂਡ ਕਰਨ ਤੋਂ ਪਹਿਲਾਂ, ਆਲਦੋ ਮੈਜੋਰਿਟੀ ਨਹੀਂ ਹੈ, ਪੋਲੀਟੀਕਲੀ ਸਟਰੋਂਗ ਨਹੀਂ ਹੈ ਮੁਸਲਮਾਨ, ਲੇਕਿਨ ਜਿੰਨੇ ਕੁ ਵੀ ਅ, ਮੁਸਲਮਾਨਾਂ ਦੇ ਲੀਡਰਸ ਹੈਗੇ, ਜਿਹੜੇ ਆਪਣੇ ਆਪ ਨੂੰ ਲੀਡਰ ਕਹਾਉਂਦੇ ਨੇ, ਆਪਣੇ ਆਪ ਨੂੰ ਰਿਪਰੈਜ਼ੈਂਟੇਟਿਵ ਕਹਾਉਂਦੇ ਨੇ, ਔਰ ਆਪਾਂ ਗੱਲ ਕਰੀਏ ਕਿ ਵੋਟਾਂ ਦੇ ਵਿੱਚ ਨਿਕਲ ਕੇ ਕਿਸੇ ਸਪੈਸੀਫਿਕ ਪਾਰਟੀ ਵਾਸਤੇ, ਉਸ ਪਾਰਟੀ ਵਾਸਤੇ ਵੋਟਾਂ ਮੰਗਦੇ ਨੇ, ਤੇ ਉਹ ਘੱਟੋ ਘੱਟ ਉਹਨਾਂ ਨੂੰ ਕੀ ਅਪੀਲ ਕਰੋਗੇ?
ਵੀ ਘੱਟੋ ਘੱਟ ਜਿਹੜੀਆਂ ਆਪਣੀਆਂ ਪਾਰਟੀਆਂ ਦੇ ਆਪਾਂ ਰਿਪਰੈਜ਼ੈਂਟੇਟਿਵ ਬਣੇ ਹੋਏ ਆ, ਤਾਂ ਉਹਨਾਂ ਨੂੰ ਘੱਟੋ ਘੱਟ ਸਾਨੂੰ ਜਾ ਕੇ ਕਹਿਣਾ ਚਾਹੀਦਾ ਕਿ ਤੁਸੀਂ ਜਿਹੜੇ ਰਾਜ ਸਭਾ ਦੇ ਵਿੱਚ ਤਾਂ ਘੱਟੋ ਘੱਟ ਵੀ ਉੱਥੇ ਤਾਂ ਆਪਣੇ ਜਿੰਨੀ ਮੈਜੋਰਿਟੀ ਹੈਗੀ ਹੈ, ਉਹਨੂੰ ਸਾਰਿਆਂ ਨੂੰ ਥਰਟੀ ਸੈਵਨ ਉਹਨਾਂ ਨੂੰ ਮਨ ਨਾਲ ਮਿਲਾ ਲਈਏ, ਨਾਈਨਟੀ ਸਿਕਸ ਇਹ ਹੋ ਜਾਣ, ਤਾਂ ਸਾਰਿਆਂ ਨੂੰ ਕਨਵਿੰਸ ਕੀਤਾ ਜਾਵੇ ਉਹਨਾਂ ਨੂੰ ਥਰਟੀ ਸੈਵਨ ਨੂੰ ਵੀ, ਤਾਂ ਕਿ ਮੈਜੋਰਿਟੀ ਹੋ ਜਾਵੇ ਔਰ ਇਹਨੂੰ ਨਾ ਪਾਸ ਹੋਣ ਦਿੱਤਾ ਜਾਵੇ। ਐਫਰਟ ਤਾਂ ਕਰੋ, ਇਹ ਤਾਂ ਐਫਰਟ ਵੀ ਨਹੀਂ ਹੋ ਰਹੀ। ਇੱਕ ਵਹਾਬ ਸਾਹਿਬ ਨੇ, ਮੈਂ ਬਿਲਕੁਲ ਉਹਨਾਂ ਦੀ ਉਹਨਾਂ ਦੀ ਜੁਰਅਤ ਨੂੰ ਵੀ ਮੈਂ ਸਲਾਮ ਕਰਦਾ, ਮੇਰੇ ਦੋਸਤ ਵੀ ਨੇ, ਕਈ ਵਾਰੀ ਮੁਲਾਕਾਤ ਵੀ ਹੋਈ ਹੈ, ਇੰਡੀਅਨ ਯੂਨੀਅਨ ਮੁਸਲਿਮ ਲੀਗ ਦੇ ਸ਼ਾਇਦ ਐਮ ਪੀ ਨੇ ਕੇਰਲਾ ਤੋਂ, ਉਹਨਾਂ ਨੇ ਜ਼ਰੂਰ ਓਬਜੈਕਸ਼ਨ, ਦੋ ਹਜ਼ਾਰ ਬਾਈ ਦੇ ਵਿੱਚ ਵੀ ਹਰਕਤ ਹੋਈ ਸੀਗੀ ਇਹ, ਉਸ ਟਾਈਮ ਉਹਨਾਂ ਨੇ ਬਿਲਕੁਲ ਓਬਜੈਕਸ਼ਨ ਕੀਤੀ ਸੀ। ਔਰ ਇਸ ਵਾਰ ਜਦੋਂ ਸਾਰੇ ਐਮ ਪੀਜ਼ ਮੈਂ ਕਹੂੰਗਾ ਕਿ ਨ ਉੱਥੇ ਜੁਮੇ ਦੀ ਨਮਾਜ਼ ਪੜ੍ਹਨ ਗਏ ਹੋਏ ਸੀ, ਉਸ ਟਾਈਮ ਇਹਨੂੰ ਇੰਟਰੋਡਿਊਸ ਕੀਤਾ ਗਿਆ, ਤਾਂ ਇਹ ਸਾਫ਼ ਇੱਕ ਸਾਜ਼ਿਸ਼ ਦੇ ਤਰ ਤਰਫ ਵੀ ਇਸ਼ਾਰਾ ਦੇ ਰਹੇ। ਮਗਰ ਹਾਲੇ ਵੀ ਕਾਫੀ ਕੁਛ ਇਹਦੇ ਵਿੱਚ ਹੋਣਾ ਬਾਕੀ ਹੈ, ਇੰਨੀ ਜਲਦੀ ਨਹੀਂ ਪਾਸ ਹੁੰਦਾ, ਅਤੇ ਹਾਲੇ ਵੀ ਐਫਰਟ ਕਰ ਸਕਦੇ ਹਾਂ। ਜੇ ਸਾਰੇ ਇਕੱਠੇ ਹੋਣ ਔਰ ਅਗਰ ਦਬਾਅ ਬਣਾਇਆ ਜਾਵੇ ਤਾਂ ਇਹਨੂੰ ਰੱਦ ਵੀ ਕਰਵਾਇਆ ਜਾ ਸਕਦਾ, ਇਹਨੂੰ ਪਾਸ ਹੋਣ ਤੋਂ ਰੋਕਿਆ ਜਾ ਸਕਦਾ।
ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ ਅ, ਇਸ ਵਧੀਆ ਇਨਫੋਰਮੇਸ਼ਨ ਵਾਸਤੇ। ਧੰਨਵਾਦੀ ਹਾਂ ਤੁਹਾਡਾ, ਔਰ ਬਹੁਤ ਇੱਕ ਅੱਛੀ ਇਨਫੋਰਮੇਸ਼ਨ ਤੁਸੀਂ ਦਿੱਤੀ ਹੈ। ਘੱਟ ਤੋਂ ਘੱਟ ਮੁਸਲਮਾਨਾਂ ਨੂੰ ਜਗਾਉਣ ਵਾਸਤੇ ਤੁਹਾਡੀ ਜੋ ਐਫਰਟ ਹੈ, ਮਤਲਬ ਤੁਸੀਂ ਇੱਕ ਅ, ਆਪਾਂ ਕਹਿ ਦਈਏ ਇੱਕ ਟਾਰਚ ਜਿਹੜੀ ਹੈਗੀ ਤੁਸੀਂ ਬਾਲਦੇ ਹੋ ਹਰ ਵਾਰ, ਔਰ ਕੁਛ ਨਾ ਕੁਛ ਮੁਸਲਮਾਨਾਂ ਨੂੰ ਦੱਸਦੇ ਹੋ, ਔਰ ਕਿਤੇ ਨਾ ਕਿਤੇ ਮੁਸਲਿਮ ਜੋ ਰਹਿਬਰ ਹੈ, ਜੋ ਅ, ਮੁਸਲਿਮ ਕਮਿਊਨਿਟੀ ਦੇ ਸੋ ਕਾਲਡ ਲੀਡਰਸ ਹੈ, ਉਹਨਾਂ ਨੂੰ ਵੀ ਤੁਸੀਂ ਕਿਤੇ ਨਾ ਕਿਤੇ ਅ, ਰਸਤਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋ ਬਤੌਰ ਅ, ਸਮਾਜ ਸੇਵੀ, ਬਤੌਰ ਵਕੀਲ ਔਰ ਬਤੌਰ ਆਪਾਂ ਗੱਲ ਕਰੀਏ ਕਿ ਇੱਕ ਅ, ਕੌਮਪਰਸਤ ਤੁਸੀਂ ਇਹ ਗੱਲਾਂ ਦੱਸਦੇ ਹੋ। ਮੈਂ ਉਮੀਦ ਕਰਦਾ ਕਿ ਤੁਹਾਡੀਆਂ ਗੱਲਾਂ ਦਾ ਅਸਰ ਹੋਊਗਾ, ਉਹਨਾਂ ਤੇ ਵੀ ਹੋਊਗਾ, ਤੇ ਮੁਸਲਿਮ ਜਿਹੜੇ ਲੋਕ ਹੈਗੇ ਥਰੂ ਆਊਟ ਪੰਜਾਬ, ਉਹਨਾਂ ਨੂੰ ਵੀ ਪਤਾ ਲੱਗੂਗਾ ਕਿ ਵਕਫ ਬੋਰਡ ਕੀ ਹੈ ਔਰ ਵਕਫ ਬੋਰਡ ਦੇ ਨਾਲ ਕੀ ਹੋਣ ਜਾ ਰਿਹਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡੇ ਤੋਂ ਵਿਦਾ ਲਊਂਗਾ। ਇਸ ਤੋਂ ਪਹਿਲਾਂ ਮੈਂ ਮੁਬੀਨ ਸਾਹਿਬ ਦਾ ਸ਼ੁਕਰੀਆ ਅਦਾ ਕਰਦਾ ਹਾਂ। ਮੁਬੀਨ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਜੀ, ਬਹੁਤ ਬਹੁਤ ਤੁਹਾਡਾ ਮੈਂ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਜੋ ਇਸ ਜੋ ਇਸ ਆਵਾਜ਼ ਨੂੰ ਬੁਲੰਦ ਕਰਦੇ ਨੇ। ਹਰ ਐਸੇ ਮੁੱਦੇ ਦੇ ਉੱਪਰ ਤੁਸੀਂ ਆਵਾਜ਼ ਬੁਲੰਦ ਕਰਨ ਦਾ ਮੌਕਾ ਦਿੰਦੇ ਹੋ, ਜਿਹੜੇ ਐਸੇ ਮੁੱਦੇ ਹੁੰਦੇ ਨੇ ਜਿਹਦੇ ਵਿੱਚ ਲੋਕ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੇ ਨਾਲ ਕੀ ਹੋਣ ਜਾ ਰਿਹਾ, ਉਹ ਮੁੱਦੇ ਤੁਸੀਂ ਚੱਕਦੇ ਹੋ। ਮੈਂ ਤੁਹਾਨੂੰ ਕੰਗਰੈਚੁਲੇਟ ਕਰਦਾ ਇਸ ਚੀਜ਼ ਦੇ ਲਈ। ਤੁਸੀਂ ਮੁਬਾਰਕਬਾਦ ਦੇ ਵੀ ਹੱਕਦਾਰ ਹੋ ਕਿ ਬਹੁਤ ਘੱਟ ਲੋਕਾਂ ਦੇ ਨੂੰ ਇਹ ਸ਼ਰਫ ਨਸੀਬ ਹੁੰਦਾ ਕਿ ਜਿਹੜੇ ਬੰਦਿਆਂ ਨੂੰ ਅੱਲਾਹ ਤਾਲਾ ਚੁਣਦਾ ਕਿ ਉਹ ਘੱਟੋ ਘੱਟ ਆਵਾਜ਼ ਤਾਂ ਆਪਾਂ ਉਹ ਕਰੀਏ, ਠੀਕ ਹੈ, ਕਿ ਉਹ ਜਾਗੇ ਜਾਂ ਨਾ ਜਾਗੇ ਜਾਂ ਮੁਕੱਦਰ ਉਸਕਾ ਆਪਣਾ ਤਾਂ ਫਰਜ਼ ਹੈ ਆਵਾਜ਼ ਲਗਾਤੇ ਰਹਿਣਾ। ਤੁਸੀਂ ਉਹਨਾਂ ਲੋਕਾਂ ਦੇ ਵਿੱਚੋਂ ਉਹ ਚਿੜੀਆ ਦੀ ਜਿਹੜੀ ਇੱਕ ਮਿਸਾਲ ਹੈ ਕਿ ਚੋਂਚ ਦੇ ਵਿੱਚ ਪਾਣੀ ਲੈ ਕੇ ਉਹ ਬੁਝੇ ਨਾ ਬੁਝੇ ਅੱਗ, ਮਗਰ ਆਪਾਂ ਘੱਟੋ ਘੱਟ ਉਹਨਾਂ ਦੇ ਵਿੱਚ ਤਾਂ ਸ਼ਾਮਲ ਹੋਈਏ ਕਿ ਹਾਂ ਜੀ ਅਸੀਂ ਕੋਸ਼ਿਸ਼ ਕੀਤੀ ਸੀਗੀ। ਜਜ਼ਾਕ ਅੱਲਾ, ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ।
ਸ਼ੁਕਰੀਆ ਜੀ, thank you, thank you very much.